ਸਰਹੰਦ ਨਹਿਰ ਵਿੱਚ ਨੇੜਲੇ ਪਿੰਡ ਹੈਂਡੋ ਦੇ ਨਿਵਾਸੀ ਜਸਵੰਤ ਸਿੰਘ, ਜਿਸ ਦੀ ਉਮਰ ਅਠੱਤੀ ਸਾਲ ਦੱਸੀ ਜਾ ਰਹੀ ਹੈ, ਪਤਨੀ ਨੇਹਾ ਰਾਣੀ ਨੇ ਨਹਿਰ ਵਿੱਚ ਛਾਲ ਮਾਰ ਕੇ ਅ, ਆਤਮ ਹੱਤਿਆ ਕਰ ਲਈ ਹੈ। ਦੱਸਦੇ ਹੀ ਹੈ, ਪ੍ਰਾਪਤ ਜਾਣਕਾਰੀ ਅਨੁਸਾਰ ਕਿਸੇ ਵਿਅਕਤੀ ਨੇ ਪੁਲਿਸ ਨੂੰ ਸੂਚਿਤ ਕੀਤਾ ਹੈ ਕਿ ਇੱਕ ਕਾਰ ਸਰਹੰਦ ਨਹਿਰ ਕਿਨਾਰੇ ਅ, ਜਿਹੜੀ ਹੈ ਸੁਨਸਾਨ ਹਾਲਤ ਦੇ ਵਿੱਚ ਖੜੀ ਹੈ ਤੇ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਦੇਖਿਆ ਕਿ ਕਾਰ ਦੇ ਨੇੜੇ ਅ, ਚੱਪਲਾਂ ਤੇ ਇੱਕ ਮੋਬਾਈਲ ਫੋਨ ਜਿਹੜਾ ਹੈ ਉਹ ਪਿਆ ਸੀ ਤੇ ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਵੀ ਇਹਨਾਂ ਦੋਵਾਂ ਨੂੰ ਅ, ਜਿਹੜੀ ਹੈ ਤਲਾਸ਼ ਇਹਨਾਂ ਦੋਵਾਂ ਦੀ ਲਈ ਤੇ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਜਸਵੰਤ ਸਿੰਘ ਦੇ ਅ, ਭਰਾ ਗੁਰਜੰਤ ਸਿੰਘ ਨੇ ਦੱਸਿਆ ਕਿ ਉਸਦੇ ਭਰਾ ਤੇ ਭਰਜਾਈ ਕੋਲ ਕਰੀਬ ਸਾਢੇ ਤਿੰਨ ਵਜੇ ਘਰੋਂ ਕਾਰ ਤੇ ਨਿਕਲੇ ਸਨ ਤੇ ਅ, ਜਿਨ੍ਹਾਂ ਨੇ ਕੁਝ ਸਮੇਂ ਬਾਅਦ ਜਾ ਕੇ ਸਰਹੰਦ ਨਹਿਰ ਵਿੱਚ ਜਾ ਕੇ ਛਾਲ ਮਾਰ ਦਿੱਤੀ। ਗੁਰਜੰਤ ਸਿੰਘ ਨੇ ਦੱਸਿਆ ਹੈ ਕਿ ਪਿੰਡ ਦੇ ਦੋ ਤਿੰਨ ਵਿਅਕਤੀਆਂ ਵੱਲੋਂ ਉਸਦੇ ਭਰਾ ਤੇ ਭਰਜਾਈ ਨੂੰ ਪਰੇਸ਼ਾਨ ਅ, ਕੀਤਾ ਜਾਂਦਾ ਸੀ ਕਿਉਂਕਿ ਉਹਨਾਂ ਕੋਲ ਕੁਝ ਅ, ਇਤਰਾਜ਼ਯੋਗ ਵੀਡੀਓ ਸਨ ਤੇ ਉਹਨਾਂ ਦੱਸਿਆ ਕਿ ਇਸ ਮਾਮਲੇ ਸੰਬੰਧੀ ਮੇਰੇ ਭਰਾ ਭਰਜਾਈ ਦਾ ਦੂਜੀ ਧਿਰ ਦੇ ਨਾਲ ਅਦਾਲਤ ਵਿੱਚ ਕੇਸ ਚੱਲਦਾ ਹੈ ਤੇ ਗੁਰਜੰਤ ਨੇ ਇਹ ਵੀ ਦੱਸਿਆ ਹੈ ਕਿ ਅ, ਪਿੰਡ ਦੇ ਵਿਅਕਤੀ ਜਿਹੜੇ ਨੇ ਉਸਦੇ ਭਰਾ ਭਰਜਾਈ ਨੂੰ ਜਿਸ ਤਰ੍ਹਾਂ ਦੇ ਨਾਲ ਤੰਗ ਕਰਦੇ ਸੀ ਤੇ ਹੋ ਸਕਦਾ ਹੈ ਆਤਮ ਹੱਤਿਆ ਦਾ ਕਾਰਨ ਇਹੀ ਹੋਵੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਦੁਪਹਿਰ ਵਿੱਚ ਦੁਪਹਿਰ ਤੋਂ ਬਾਅਦ ਨਹਿਰ ਵਿੱਚੋਂ ਜਿਹੜੀ ਹੈ ਗੋਤਾਖੋਰਾਂ ਨੇ ਪਤਨੀ ਨੇਹਾ ਦੀ ਲਾਸ਼ ਬਰਾਮਦ ਕਰ ਲਈ ਹੈ, ਜਿਸ ਨੂੰ ਪੁਲਿਸ ਨੇ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਹੈ ਤੇ ਉਸ ਦੀ ਪਤਨੀ ਜਸਵੰਤ ਸਿੰਘ ਦੀ ਨਹਿਰ ਵਿੱਚੋਂ ਲਾਸ਼ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ ਤੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਕੋਲ ਬਿਆਨ ਦਰਜ ਕਰਵਾਏ ਜਾ ਰਹੇ ਨੇ। ਤੇ ਉੱਥੇ ਹੀ ਮ੍ਰਿਤਕ ਪਤੀ ਪਤਨੀ ਆਪਣੇ ਪਿੱਛੇ ਤਿੰਨ ਬੱਚੇ ਛੱਡ ਗਏ ਨੇ ਤੇ ਮ੍ਰਿਤਕ ਜਸਵੰਤ ਸਿੰਘ ਅ, ਕਿਤੇ ਵਜੋਂ ਟੈਕਸੀ ਚਾਲਕ ਦਾ ਕੰਮ ਜਿਹੜਾ ਉਹ ਕਰਦਾ ਸੀ ਤੇ ਬਹੁਤ ਹੀ ਸਾਊ ਸੁਭਾਅ ਦਾ ਅ, ਮਾਲਕ ਜਿਹੜਾ ਉਹ ਦੱਸਿਆ ਜਾ ਰਿਹਾ ਸੀ ਤੇ ਦੋਵਾਂ ਦੀ ਮੌਤ ਦਾ ਕਾਰਨ ਜਿਹੜਾ ਹੈ ਪਿੰਡ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਉਹਨਾਂ ਦੋਨਾਂ ਦੀ ਮੌਤ ਨੇ ਜਿਹੜਾ ਹੈ ਪਿੰਡ ਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਪਿੱਛੇ ਕੀ ਕਾਰਨ ਹੋ ਸਕਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ।
ਨਾਮ ਹੈ ਗੁਰਜੰਟ ਸਿੰਘ ਜੀ, ਪਿੰਡ ਹੈਡੋਵੇਟ। ਹਾਂਜੀ, ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀਗੇ। ਇਹ ਕੱਲ੍ਹ ਸਾਢੇ ਕੁ ਤਿੰਨ ਵਜੇ ਪਿੰਡੋਂ ਤੁਰੇ ਤੇ ਪੌਣੇ ਕੁ ਪੰਜ ਵਜੇ ਇਹਨਾਂ ਨੇ ਗੱਡੀ ਨਾਲ ਛਾਲ ਮਾਰਤੀ।
ਕੀ ਕਾਰਨ ਬਣਿਆ?
ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕੁ ਬੰਦੇ ਆ ਜੀ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਕੁਛ ਵੀਡੀਓ ਸੀ ਉਹਨਾਂ ਕੋਲ, ਉਹਦੀ ਵਾਇਰਲ ਕਰਦੀ ਗੱਲਾਂ ਕਰਦੇ ਸੀਗੇ ਤੇ ਦੋਹੇ ਨਹੀਂ ਬਰਦਾਸ਼ਤ ਕਰ ਸਕੇ, ਦੋਨਾਂ ਨੇ ਸੁਸਾਈਡ ਕਰ ਲਿਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੇ?
ਦੋਨਾਂ ਛੱਤੀ ਛੱਤੀ ਸਾਲ ਸੀ।
ਉਹ ਕੌਣ ਨੇ ਜਿਹੜੇ ਬੰਦੇ ਕੁਛ ਹੈ?
ਇੱਕ ਸੈਕਟਰੀ ਆ ਜੀ ਪਿੰਡ ਦਾ ਹੀ ਆਪਣੇ, ਤੇ ਉਹਦੇ ਦੋ ਭਤੀਜੇ ਆ ਜੀ।
ਉਹ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਹੈ ਇਸ ਮਾਮਲੇ?
ਪਹਿਲਾਂ ਵੀ ਪਰਚਾ ਚੱਲਦਾ ਇਹਨਾਂ ਆਪਸੀ ਇਹਨਾਂ ਦਾ ਜੀ, ਕੇਸ ਚੱਲਦਾ ਪਿਆ ਤੇ ਧਮਕੀ ਦੇ ਰਹੇ ਕੇਸ ਵਾਪਸ ਲੈ ਲਓ, ਨਹੀਂ ਫਿਰ ਅਸੀਂ
ਕੇਸ ਚੱਲਦਾ ਜੀ।
ਕਿਹੜੇ ਮੁਕੱਦਮੇ 'ਚ ਕੇਸ ਚੱਲਦਾ ਜੀ ਪਹਿਲਾਂ?
ਉਹਦੀ ਆਪਸੀ ਗੱਲ ਹੋਈ ਸੀ ਇਹੀ ਚੱਕਰ 'ਚ।
ਕਿ ਹਾਂ, ਮਾਮਲਾ ਦਰਜ ਕਰਾਤਾ?
ਹਾਂਜੀ ਹਾਂਜੀ, ਉਹ ਚੱਲਦਾ ਸੀਗਾ ਤੇ ਦੁਬਾਰਾ ਹੁਣ ਫੇਰ ਕਰ ਗਏ ਕਾਰਵਾਈ।
ਇਹ ਸੁਸਾਈਡ ਦਾ ਕਾਰਨ ਫਿਰ ਇਹੀ ਬਣਿਆ ਵੀ ਜੇ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੋਈ ਹੋਰ ਵੀ ਕੋਈ?
ਤੰਗ ਪਰੇਸ਼ਾਨ ਕਰਦੀ, ਹਾਂਜੀ ਹਾਂਜੀ, ਤੰਗ ਪਰੇਸ਼ਾਨ ਕਰਦੀ ਸੀ।
ਕੋਈ ਜਵਾਕ ਹੈ ਪਿੱਛੇ?
ਜਵਾਕ ਤਿੰਨ ਬੱਚੇ, ਦੋ ਕੁੜੀ ਇੱਕ ਮੁੰਡਾ।
ਕਿੰਨੇ ਕੁ?
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਮੁੰਡੇ ਦੀ ਉਮਰ ਹੈਗੀ ਸਤਾਰਾਂ ਕੁ ਸਾਲ, ਪੰਦਰਾਂ ਸਾਲ ਦੀ ਕੁੜੀ ਆ ਇੱਕ, ਇੱਕ ਦਸ
ਮੁੰਡਾ ਪਲੱਸ ਟੂ ਕਰਦਾ ਜੀ।
ਕੀ ਮੰਗ ਕਰਦੇ?
ਸਾਲ ਦੀ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਭਾਈ ਨੂੰ ਇਨਸਾਫ ਮਿਲੇ।
ਕੀ ਮੰਗ?
ਉਹ ਤਾਂ ਮੁੜਨਾ ਨਹੀਂ, ਉਹਨੂੰ ਇਨਸਾਫ ਮਿਲ ਜੇ ਬਸ।
ਅਠੱਤੀ ਸਾਲ
ਜਸਵੰਤ ਸਿੰਘ, ਤੀਹ ਅਠੱਤੀ ਕੁ ਸਾਲ, ਅਠੱਤੀ ਕੁ ਸਾਲ ਦੀ ਉਮਰ ਸੀ ਜੀ।
ਕੀ ਘਟਨਾ ਵਾਪਰੀ ਮੀਆਂ ਬੀਵੀ ਦੋਨੇ ਦੀ?
ਘਟਨਾ ਜੀ, ਉਹ ਮੇਰੇ ਪਿੰਡੇ ਆ ਘਰ ਇੱਕ, ਉਹ ਮੁੰਡੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਹੀ ਗੱਲ ਹੋ ਗਈ। ਦੋ ਢਾਈ ਸਾਲ ਅਖਬਾਰ ਇਹਨਾਂ ਨੇ ਅਖਬਾਰ ਨੂੰ ਹੋਰ ਚੋਂ ਵੀ ਕਢਾਇਆ ਸੀਗਾ, ਅਤੇ ਹੁਣ ਉਹ ਧਮਕੀਆਂ ਦਿੰਦੇ ਸੀ ਇਹਨਾਂ ਨੂੰ ਵੀ ਤੁਸੀਂ ਕੇਸ ਵਾਪਸ ਲੈ ਲਓ, ਐਂ ਕਰ ਦਾਂਗੇ ਤੁਹਾਡਾ, ਐਂ ਜਲੂਸ ਕੱਢ ਦਾਂਗੇ, ਇੱਦਾਂ ਆ ਇਹ। ਬਸ ਉਹਨਾਂ ਨੇ ਇਹਨਾਂ ਦੇ ਦਿਮਾਗ 'ਤੇ ਪਰੇਸ਼ਾਨੀ ਪਾਈ ਰੱਖੀ ਬਸ, ਹੋਰ ਘਰ ਦੀ ਕੋਈ ਪ੍ਰੋਬਲਮ ਨਹੀਂ ਸੀ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਸੀਗਾ।
ਫਿਰ ਇਹ ਉਹ ਤੋਂ ਤੰਗ ਆ ਕੇ ਗਏ ਕਦਮ?
ਹਾਂ, ਉਹਨਾਂ ਤੋਂ ਤੰਗ ਹੋ ਕੇ ਇਹ ਇਹਨਾਂ ਨੇ ਇਹ ਕੰਮ ਕੀਤਾ ਹੈ ਜੀ।
ਕਿਹੜਾ ਕਦਮ ਚੱਕਿਆ?
ਕੀ ਕਦਮ ਚੁੱਕਿਆ ਇਹਨਾਂ ਨੇ?
ਕੀ ਕਦਮ ਚੱਕਿਆ ਜਿਹੜਾ ਇਹਨਾਂ ਨੇ?
ਨਹਿਰ ਛਾਲ ਮਾਰ ਸੁਸਾਈਡ ਕਰ ਲਿਆ।
ਇਹਨਾਂ ਨੇ ਨਹਿਰ 'ਚ ਛਾਲ ਮਾਰਤੀ ਜੀ।
ਲਾ- ਲਾਸ਼ਾਂ ਬਰਾਮਦ ਹੋ ਗਈਆਂ ਦੋਨਾਂ ਦੀਆਂ?
ਹਾਂ ਜੀ, ਇੱਕ ਲਾਸ਼ ਬਰਾਮਦ ਹੋ ਗਈ ਜੀ ਭਾ ਮੇਰੇ ਨੂੰਹ ਦੀ, ਅਤੇ ਮੁੰਡੇ ਦੀ ਨਹੀਂ ਹੋਈ
ਭਾਬੀ ਦੀ
ਕੀ ਮੰਗ ਕਰਦੇ?
ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮਿਲੇ ਸਾਨੂੰ।
ਹੁਣ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਆਪਾਂ ਤਾਂ। ਹਾਂ ਜੀ।
ਡਾਕਟਰ ਨਵਦੀਪ ਸਿੰਘ। ਥੋੜ੍ਹੀ ਦੇਰ ਪਹਿਲਾਂ ਇੱਕ ਡੈੱਡ ਬੋਡੀ ਆਈ ਆ, ਜਿਹਦਾ ਨਾਮ ਨੇਹਾ ਰਾਣੀ ਹੈ, ਪਤਨੀ ਅ, ਜਸਵੰਤ ਸਿੰਘ, ਅ, ਜਿਨ੍ਹਾਂ ਦੀ ਡੁੱਬ ਕੇ ਡੈਥ ਹੋਈ ਹੈ। ਤੇ ਅ, ਫਿਲਹਾਲ ਤਾਂ ਜਿਵੇਂ ਕੋਈ ਬੋਡੀ ਆਈ ਆ ਤੇ ਉਹਦੀ ਪੋਸਟਮਾਰਟਮ ਵਾਸਤੇ ਰੱਖ ਲਿਆ ਤੇ ਕੱਲ੍ਹ ਉਹਨਾਂ ਦਾ ਪੋਸਟਮਾਰਟਮ ਹੋਏਗਾ।
ਸਰ, ਇੱਕੇ ਡੈੱਡ ਬੋਡੀ ਆਈ ਆ, ਉਹਨਾਂ ਮੁਤਾਬਕ ਵੀ ਦੋ ਜਿਹੜੇ ਨੇ ਉਹਨਾਂ ਨੇ ਸੁਸਾਈਡ ਕੀਤਾ।
ਹਾਂਜੀ, ਐਪਲੀਕੇਸ਼ਨ ਦੇ ਵਿੱਚ ਤਾਂ ਦੋ ਹੀ ਹੈ ਮੈਂਸ਼ਨ, ਬਟ ਰਿਕਵਰੀ ਹਲੇ ਇੱਕੋ ਹੀ ਦੀ ਹੋਈ ਹੈ ਤੇ ਦੂਸਰੀ ਬੋਡੀ ਜਦੋਂ ਉਹਨਾਂ ਨੂੰ ਮਿਲ ਗਈ ਤੇ ਉਹਦਾ ਵੀ ਪੋਸਟਮਾਰਟਮ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਇਹ ਸਕਰ ਤਕਰੀਬਨ ਤਕਰੀਬਨ ਸਰ ਤੀਹ ਤੇ ਚਾਲੀ ਦੇ ਵਿੱਚ ਵਿੱਚ ਹੈ।
ਇੱਕ ਸਤਾਰਾਂ ਅਠਾਰਾਂ ਦੀ ਦਰਮਿਆਨੀ ਰਾਤ ਨੂੰ ਇੱਕ ਈਟੀਓਸ ਕਾਰ ਗੜੀ ਤੋਂ ਨੀਲੋਂ ਪਰਮਜੀਤ ਸਿੰਘ ਦੇ ਪੰਪ ਦੇ ਕੋਲ, ਪੈਟਰੋਲ ਪੰਪ ਦੇ ਕੋਲ ਖੜੀ ਮਿਲੀ ਸੀ। ਉੱਥੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਸ ਗੱਡੀ ਦੀ ਭਾਲ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਉੱਥੇ ਉਸ ਗੱਡੀ ਨੂੰ ਲੱਭ ਰਹੇ ਸਨ, ਆਏ ਹੋਏ ਸੀ। ਤੇ ਜਦੋਂ ਪਤਾ ਲੱਗਿਆ ਵੀ ਇਹ ਹੇਡੋਬੇਟ ਦੇ ਹਸਬੈਂਡ ਵਾਈਫ ਦੀ ਗੱਡੀ ਹੈ ਤੇ ਉਹਨਾਂ ਨੂੰ ਲੱਭਣ ਵਾਸਤੇ ਹੀ ਇੱਥੇ ਆਏ ਨੇ। ਤੇ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਭਾਲ ਕੀਤੀ ਤਾਂ ਉੱਥੇ ਇੱਕ ਮੋਬਾਈਲ ਨੇਹਾ ਦਾ ਤੇ ਚੱਪਲਾਂ ਮਿਲੀਆਂ, ਜਿੱਥੋਂ ਜਾਪਦਾ ਸੀ ਵੀ ਇਹ ਦੋਨੋਂ ਹੀ ਨਹਿਰ ਦੇ ਵਿੱਚ ਛਾਲ ਮਾਰ ਗਏ ਹਨ। ਜਿਵੇਂ ਅੱਜ ਸਵੇਰੇ ਸਾਨੂੰ ਗੋਤਾਖੋਰਾਂ ਦੀ ਮਦਦ ਨਾਲ ਪਤਾ ਲੱਗਾ ਕਿ ਇੱਕ ਨੇਹਾ ਦੀ ਲਾਸ਼ ਸਾਨੂੰ ਮਿਲ ਗਈ ਆ, ਜਿਸ ਦੀ ਡੈੱਡ ਬੋਡੀ ਅਸੀਂ ਸਮਰਾਲਾ ਸਿਵਲ ਹਸਪੀਟਲ ਦੇ ਵਿੱਚ ਰਖਾਤੀ ਆ। ਉਹਦੀ ਜਸਵੰਤ ਸਿੰਘ ਜੱਸੀ ਆ ਜੀ ਉਹਦਾ ਨਾਮ, ਇਹ ਨੇਹਾ ਦਾ ਹਸਬੰਡ ਆ ਜੀ ਉਹ, ਤੇ ਉਹਦੀ ਅਜੇ ਦ- ਲਾਸ਼ ਨਹੀਂ ਮਿਲੀ ਜੀ। ਗੋਤਾਖੋਰਾਂ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਇਹ ਮਾਮਲਾ ਮਾਮਲਾ ਕੀ ਹੈ ਜੀ? ਇਹ ਕਿ ਉਹਨੇ ਸੁਸਾਈਡ ਕਿਉਂ ਕੀਤੀ, ਪਤਾ ਲੱਗਿਆ ਕੁਛ?
ਉਹਦੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗ ਰਿਹਾ ਜੀ, ਕੋਈ ਕੋਈ ਉਹਨਾਂ ਦਾ ਪਿੰਡ ਦਾ ਹੀ ਕੋਈ ਹੈ, ਕੋਈ ਲੜਕਾ ਜਿਸ ਨਾਲ ਪਹਿਲਾਂ ਉਹਦੇ ਕੋਈ ਤਾਲੁਕਾਤ ਸੀ, ਉਹਦੀ ਕਰਕੇ ਹੀ ਉਹਨਾਂ ਨੇ ਐਡਾ ਵੱਡਾ ਖ- ਖਤਰਨਾਕ ਸਟੈਪ ਚੱਕਿਆ ਜੀ।
ਇਹ ਪਤਾ ਪਤਾ ਕਿ ਕੁਝ ਉਹਨੇ ਬਲੈਕਮੇਲ ਕਰਦਾ ਸੀ ਉਹਨੂੰ ਕਿ ਕੀ ਕਰਦਾ ਸੀਗਾ ਜੀ ਕੋਈ?
ਇਹ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਵੈਰੀਫਾਈ ਕਰ ਰਹੇ ਹਾਂ। ਜਿਵੇਂ ਵੀ ਤਫਤੀਸ਼ ਅੱਗੇ ਤੁਹਾਡੀ ਰਾਹੀਂ, ਮਾਧਿਅਮ ਰਾਹੀਂ ਅਸੀਂ ਦੱਸ ਦਾਂਗੇ ਜੀ।
ਬੱਚੇ ਕਿੰਨੇ ਸੀਗੇ?
ਇਹਨਾਂ ਦੇ ਤਿੰਨ ਬੱਚੇ ਨੇ ਜੀ, ਇੱਕ ਲੜਕਾ, ਦੋ ਲੜਕੀਆਂ ਨੇ। ਵੱਡਾ ਲੜਕਾ ਜੀ ਸਤਾਰਾਂ ਸਾਲਾਂ ਦਾ, ਦੂਜੀ ਲੜਕੀ ਪੰਦਰਾਂ ਸਾਲ ਦੀ ਆ ਤੇ ਇੱਕ ਤੀਜੀ ਲੜਕੀ ਹਰਗੁਣ, ਉਹ ਦਸ ਕੁ ਸਾਲ ਦੀ ਹੈ। ਤਿੰਨੇ ਬੱਚੇ ਪੜ੍ਹਦੇ ਨੇ ਜੀ। ਇਹ ਹੇਡੋਵੇਟ ਦੇ ਵ- ਹੈਗੇ ਨੇ ਜੀ।
ਇਹ ਜਿਹੜੇ
ਜੋ ਵੀ ਹੈਗਾ ਜੀ, ਉਹਨਾਂ ਦੇ ਬਿਆਨਾਂ ਤੇ ਰਾਹੀਂ ਪਰਚਾ ਦੇ ਕੇ ਕਾਰਵਾਈ ਅਮਲ ਚ ਲਿਆਵਾਂਗੇ ਜੀ।